ਇਹਨਾਂ ਪੁਰਾਣੇ ਤਰੀਕਿਆਂ ਨਾਲ ਰੱਖੋ ਘਰ ਨੂੰ ਠੰਡਾ, AC ਜਿੰਨੀ ਮਿਲੇਗੀ ਠੰਡਕ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਤੁਹਾਡੇ ਆਪਣੇ ਚੈਨਲ S R alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬੇਹੱਦ ਖਾਸ ਅਪਡੇਟ, ਜਿਸ ਨੂੰ ਜਾਣਨਾ ਤੁਹਾਡੇ ਲਈ ਹੈ ਬਹੁਤ ਜ਼ਰੂਰੀ, ਕਿਉਂਕਿ ਗਰਮੀਆਂ ਸ਼ੁਰੂ ਹੁੰਦੇ ਹੀ ਲੋਕ ਅਜਿਹੀ ਜਗ੍ਹਾ ਦੀ ਤਲਾਸ਼ ਸ਼ੁਰੂ ਕਰ ਦਿੰਦੇ ਨੇ ਜਿੱਥੇ ਉਹ ਇੱਕ ਪਲ ਲਈ ਠੰਡਾ ਹੋ ਸਕਣ। ਲੰਮੇ ਸਮੇਂ ਤੱਕ ਲਗਾਤਾਰ AC 'ਚ ਰਹਿਣ ਕਾਰਨ ਸਿਹਤ ਦੀਆਂ ਸਮੱਸਿਆਵਾਂ ਵੀ ਪੈਦਾ ਹੁੰਦੀਆਂ ਨੇ। ਇਸ ਕਾਰਨ ਘਰ ਦੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਖਾਸ ਤੌਰ ਤੇ ਪਰੇਸ਼ਾਨੀ ਹੁੰਦੀ ਹੈ। ਇਸ ਲਈ ਕੁਝ ਕੁਦਰਤੀ ਤਰੀਕੇ ਅਪਣਾਉਣੇ ਚਾਹੀਦੇ ਨੇ ਜੋ ਤੁਹਾਡੇ ਘਰ ਨੂੰ ਠੰਡਾ ਰੱਖਣਗੇ। ਗੱਲ ਪਹਿਲੇ ਸਮਿਆਂ ਦੀ ਕਰੀਏ ਤਾਂ ਪਹਿਲੇ ਸਮਿਆਂ ਵਿੱਚ ਵੀ ਘਰਾਂ ਵਿੱਚ ਗਰਮੀਆਂ ਵਿੱਚ ਬਹੁਤ ਠੰਡ ਹੁੰਦੀ ਸੀ ਅਤੇ AC ਵੀ ਨਹੀਂ ਲਗਾਇਆ ਜਾਂਦਾ ਸੀ। ਦਰਅਸਲ ਕੁਝ ਅਜਿਹੇ ਤਰੀਕੇ ਹਨ ਜੋ ਘਰ ਨੂੰ ਠੰਡਾ ਰੱਖਣ ਵਿੱਚ ਮਦਦ ਕਰਦੇ ਹਨ ਅਤੇ ਇਸ ਦੇ ਲਈ ਤੁਹਾਨੂੰ ਜ਼ਿਆਦਾ ਪੈਸਾ ਖਰਚ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਆਓ ਜਾਣਦੇ ਹਾਂ ਇਹਨਾਂ ਤਰੀਕਿਆਂ ਬਾਰੇ। ਗਰਮੀਆਂ ਵਿੱਚ ਘਰ ਨੂੰ ਠੰਡਾ ਰੱਖਣ ਦੇ ਪੁਰਾਣੇ ਤਰੀਕਿਆਂ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਤਰੀਕਾ ਹੈ ਖਸ ਮੈਟ। ਘਰ ਦੇ ਦਰਵਾਜ਼ੇ ਤੇ ਖਸ ਦੀ ਲੱਕੜ ਦੀ ਬਣੀ ਚਟਾਈ ਟੰਗੀ ਜਾ ਸਕਦੀ ਹੈ ਜਾਂ ਬਰਾਂਡੇ ਆਦਿ ਵਰਗੀਆਂ ਥਾਵਾਂ ਤੇ ਪਰਦੇ ਦੀ ਤਰ੍ਹਾਂ ਲਗਾਓ, ਜਿੱਥੇ ਸੂਰਜ ਦੀ ਰੋਸ਼ਨੀ ਆਉਣ ਦੀ ਸੰਭਾਵਨਾ ਹੋਵੇ ਅਤੇ ਹਵਾਦਾਰੀ ਵੀ ਚੰਗੀ ਹੋਵੇ। ਕੁਝ ਘੰਟਿਆਂ ਬਾਅਦ ਇਸ ਚਟਾਈ ਤੇ ਥੋੜ੍ਹਾ ਜਿਹਾ ਪਾਣੀ ਛਿੜਕਦੇ ਰਹੋ। ਇਸ ਨਾਲ ਨਾ ਸਿਰਫ ਤੁਹਾਡਾ ਘਰ ਠੰਡਾ ਰਹਿੰਦਾ ਹੈ, ਸਗੋਂ ਖਸ ਦੀ ਸੁਹਾਵਣੀ ਖੁਸ਼ਬੂ ਵੀ ਤੁਹਾਡਾ ਮੂਡ ਵਧੀਆ ਰੱਖੇਗੀ। ਗਰਮੀਆਂ ਵਿੱਚ ਘਰ ਨੂੰ ਠੰਡਾ ਰੱਖਣ ਲਈ ਹਵਾਦਾਰੀ ਪ੍ਰਣਾਲੀ ਦਾ ਵਧੀਆ ਹੋਣਾ ਜ਼ਰੂਰੀ ਹੈ। ਇਸ ਨਾਲ ਹਵਾ ਚੱਲਦੀ ਰਹੇਗੀ ਅਤੇ ਕਮਰੇ ਵਿੱਚ ਨਮੀ ਨਹੀਂ ਰਹੇਗੀ। ਜੇਕਰ ਕਮਰੇ ਵਿੱਚ ਬਹੁਤ ਜ਼ਿਆਦਾ ਭਾਰੀ ਵਸਤੂਆਂ ਹਨ ਤਾਂ ਵਾਧੂ ਚੀਜ਼ਾਂ ਨੂੰ ਹਟਾ ਦਿਓ, ਕਿਉਂਕਿ ਇਸ ਦੇ ਨਾਲ ਹਵਾ ਦੇ ਪ੍ਰਵਾਹ ਵਿੱਚ ਵੀ ਰੁਕਾਵਟ ਆਉਂਦੀ ਹੈ ਅਤੇ ਕਈ ਵਾਰ ਭਰਿਆ ਕਮਰਾ ਦੇਖ ਕੇ ਗਰਮੀ ਦਾ ਅਹਿਸਾਸ ਵੱਧ ਜਾਂਦਾ ਹੈ। ਜਦੋਂ ਸੂਰਜ ਦੀ ਰੋਸ਼ਨੀ ਕਾਰਨ ਛੱਤ ਗਰਮ ਹੋ ਜਾਂਦੀ ਹੈ ਤਾਂ ਇਸ ਦੀ ਗਰਮੀ ਕਮਰੇ ਵਿੱਚ ਵੀ ਮਹਿਸੂਸ ਹੁੰਦੀ ਹੈ। ਇਸ ਲਈ ਤੁਸੀਂ ਛੱਤ ਦੇ ਉੱਪਰਲੇ ਹਿੱਸੇ ਨੂੰ ਪੇਂਟ ਕਰ ਸਕਦੇ ਹੋ, ਅਰਥਾਤ ਛੱਤ ਨੂੰ ਸਫੇਦ ਕਰ ਸਕਦੇ ਹੋ। ਅੱਜ ਕੱਲ੍ਹ ਬਾਜ਼ਾਰ ਵਿੱਚ ਕਈ ਅਜਿਹੇ ਪੇਂਟ ਵੀ ਮਿਲਦੇ ਹਨ ਜੋ ਗਰਮੀ ਨੂੰ ਅੰਦਰ ਨਹੀਂ ਜਾਣ ਦਿੰਦੇ। ਗਰਮੀ ਵਿੱਚ ਪਰਦੇ, ਬੈੱਡ ਸ਼ੀਟ ਅਤੇ ਕੁਸ਼ਨ ਕਵਰ ਦੀ ਵਰਤੋਂ ਕਰੋ ਜੋ ਹਲਕੇ ਰੰਗ ਦੇ ਹੋਣ, ਕਿਉਂਕਿ ਗੂੜ੍ਹੇ ਰੰਗ ਗਰਮੀ ਨੂੰ ਸੋਖ ਲੈਂਦੇ ਹਨ। ਖਿੜਕੀਆਂ ਤੇ ਮੋਟੇ ਪਰਦਿਆਂ ਦੀ ਵਰਤੋਂ ਕਰੋ ਤਾਂ ਜੋ ਦਿਨ ਵੇਲੇ ਧੁੱਪ ਵਿੱਚ ਕੋਈ ਸਮੱਸਿਆ ਨਾ ਆਵੇ ਤੇ ਸ਼ਾਮ ਨੂੰ ਇਹਨਾਂ ਪਰਦਿਆਂ ਨੂੰ ਹਟਾ ਦਿਓ। ਪਹਿਲਾਂ ਘਰਾਂ ਵਿੱਚ ਵਿਹੜਿਆਂ ਵਿੱਚ ਬਹੁਤ ਸਾਰੇ ਰੁੱਖ ਅਤੇ ਪੌਦੇ ਹੁੰਦੇ ਸਨ ਤੇ ਕੋਈ ਵੀ AC ਕੂਲਰ ਗਰਮੀਆਂ ਵਿੱਚ ਰੁੱਖਾਂ ਦੀ ਛਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਸੀ। ਅੱਜ ਕੱਲ੍ਹ ਘਰ ਇੰਨੇ ਵੱਡੇ ਨਹੀਂ ਹੁੰਦੇ, ਇਸ ਲਈ ਤੁਸੀਂ ਆਪਣੀ ਬਾਲਕਨੀ ਤੇ ਬਹੁਤ ਸਾਰੇ ਪੌਦੇ ਲਗਾ ਸਕਦੇ ਹੋ ਤਾਂ ਜੋ ਤੁਹਾਨੂੰ ਠੰਡਕ ਦਾ ਅਹਿਸਾਸ ਦਿੰਦੇ ਰਹਿਣ। ਇਸ ਤੋਂ ਇਲਾਵਾ ਦਰਵਾਜ਼ੇ ਤੇ ਵੇਲ ਦੇ ਪੌਦੇ ਜ਼ਰੂਰ ਲਗਾਓ। ਤੁਹਾਨੂੰ ਵੀ ਆਪਣੇ ਘਰ ਨੂੰ ਠੰਡਾ ਕਰਨ ਦੇ ਲਈ ਇਹਨਾਂ ਤਰੀਕਿਆਂ ਨੂੰ ਅਪਣਾਉਣਾ ਚਾਹੀਦਾ ਅਤੇ ਗਰਮੀ ਤੋਂ ਬਚਣ ਵਿੱਚ ਕੁਝ ਰਾਹਤ ਜ਼ਰੂਰ ਲੈਣੀ ਚਾਹੀਦੀ ਹੈ। ਅੱਜ ਦੇ ਇਸ ਅਪਡੇਟ ਬਾਰੇ ਆਪਣੇ ਕਮੈਂਟ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ S R alert.